ਕੀ ਮੂਹਰੇ ਮੂਹਰੇ ਆਈ ਜਾਂਦਾ ਪਿਆ?
ਕੈਮਰਾ ਹੀ ਵੱਜਾ ਮੂੰਹ ਤੇ।
ਯਾਰ ਬਣਾ ਦੇ, ਬਣਾ ਦੇ ਯਾਰ ਪਰੌਂਠੇ।
ਮੈਂ ਨਹੀਂ ਬਣਾਣੇ। ਟਾਈਮ ਦੇਖਿਆ?
ਟਾਈਮ ਕੀ ਹੋਇਆ? ਟਾਈਮ ਤਾਂ 3 ਵਜੇ ਆ।
ਹਾਏ, 3 ਹੀ ਤਾਂ ਵੱਜੇ ਆ, ਕਿਹੜੇ
ਭੂਤਾਂ ਵਾਲਾ ਟਾਈਮ ਤੁਹਾਡਾ ਰੋਟੀ ਖਾਣ ਦਾ ਹੈ। ਮੇਲਾ ਦੇਖ ਕੇ ਆਏ, ਸ਼ਾਂਤੀ ਨਾਲ ਸੋ ਜਾਓ, ਮੈਨੂੰ ਵੀ ਸੌਣ
ਯਾਰ, ਹੁਣੀ ਤਾਂ ਮੇਲਾ ਖਤਮ ਹੋਇਆ।
ਹੋਇਆ।
ਦੋਸਤੋ, ਹੁਣ ਮੇਲਾ ਖਤਮ ਹੋਇਆ ਤੇ ਹੁਣ ਮੈਂ ਇਹਨੂੰ ਕਿਹਾ, ਮੈਂ ਕਿਹਾ ਯਾਰ ਬਣਾ ਦੇ ਯਾਰ, ਰੋਟੀ ਬਣਾ ਦੇ। ਇਹ ਕਹਿੰਦੀ ਮੈਂ ਨਹੀਂ ਬਣਾਉਣੀ ਹੈਗੀ।
ਕਹਿੰਦੀ ਹੈ ਮੈਨੂੰ।
ਤੇ ਤੁਹਾਨੂੰ ਜ਼ਬਰਦਸਤੀ ਖਾਣਾ ਪੈਣਾ ਵਾ।
ਏਦਾਂ ਕਿੱਦਾਂ ਜ਼ਬਰਦਸਤੀ ਖਾਓ? ਜ਼ਬਰਦਸਤੀ ਫਿਰ ਛਿੱਤਰ ਵੀ ਖਾਊਂਗਾ ਮੇਰੇ ਤੋਂ।
ਕੌਣ ਖਾਊਗਾ ਛਿੱਤਰ?
ਇਹਨਾਂ ਨੂੰ ਕਹਿੰਦੀ ਪਈ ਆ।
ਮੈਂ ਖਰੇ ਮੈਨੂੰ ਕਹਿੰਦੀ ਪਈ ਹੈ। ਚਲੋ ਤੁਸੀਂ ਬਣਾਓ ਅੱਜ।
ਸਾਨੂੰ ਤਾਂ ਆਟਾ ਗੁੰਨ੍ਹਣਾ ਵੀ ਨਹੀਂ ਆਉਂਦਾ।
ਹੈਂ?
ਪਰੌਂਠੇ ਨਹੀਂ ਬਣਾਉਂਗੇ।
ਆਲੂ ਦੇ ਪਰੌਂਠੇ ਬਣਾ ਦੇ, ਆਲੂ।
ਆਲੂ ਦੇ ਪਰੌਂਠੇ? ਇਹ ਸਵੇਰ ਦੇ 6 ਵੱਜ ਜਾਣੇ ਆਲੂ ਦੇ ਪਰੌਂਠੇ ਤੁਸੀਂ ਬਣਾਉਣ ਲੱਗੇ ਤਾਂ। ਹਾਂ, ਰਸੋਈ ਦਾ ਹਾਲ ਦੇਖ ਕੇ ਇਹਨਾਂ ਨੇ ਕੀ ਕਰਨਾ। ਪਿਓ ਨੇ ਤੇਲ ਤੇਲ ਕੀਤਾ ਸੀ, ਇਹਨੇ ਪਤਾ ਨਹੀਂ ਆਲੂ ਹੀ ਆਲੂ ਕਰ ਦੇਣੇ ਲੱਗਦਾ।
ਦੇਖਿਓ, ਅੱਧੇ ਘੰਟੇ ਵਿੱਚ ਬਣਦੇ।
ਹਾਂ, ਅੱਧੇ ਘੰਟੇ ਚ ਤੂੰ ਪਰੌਂਠੇ ਬਣਾਣੇ ਇੱਥੇ।
ਫੜਾਓ ਕੈਮਰਾ, ਉਹ ਮਾਈਕ ਫੜਾਓ।
ਯਾਰ, ਇਹਨੇ ਕੀ ਬਣਾਉਣਾ? ਬਣਾਣੇ, ਬਣਾ ਲਊਂਗਾ ਤੂੰ।
ਯੈਸ। आपको क्या लगता है? ਕੈਮਰਾ ਤੁਸੀਂ ਵੀ ਹੈ ਨਾ ਵਿੱਚ ਆਟਾ ਗੁੰਨਣਾ, ਉਧਰ ਕੈਮਰਾ ਫੜਾ ਦਿਓ।
ਮੈਨੂੰ ਨਹੀਂ ਗੁੰਨਿਆ ਆਂਦਾ।
ਆਟਾ ਆ ਗੁੰਨੂਗਾ। ਚੱਲ ਭਾਈ, ਮੈਂ ਆਲੂ ਬੁਲਾਊਂਗਾ।
ਆਲੂ ਦੇ ਨਹੀਂ, ਸਿੰਪਲ ਹੀ ਬਣਾਉਣਾ।
ਸਿੰਪਲ ਕੀ ਬਣਾਣਾ?
ਦੋਸਤੋ, ਤੁਹਾਡੀ ਬਲਾਤ ਆ ਜਾਂਦੀ ਹੈ। ਤਾਂ ਸਾਨੂੰ ਪਹਿਲਾਂ ਆ ਲੈਣਾ ਪਊਗਾ ਗੁੰਨਣਾ। ਸਾਨੂੰ ਪਹਿਲਾਂ
ਮੈਂ ਗੁੰਨ ਨਾ ਪਿੱਛੇ।
ਪਹਿਲਾਂ ਸਾਨੂੰ ਸਾਨੂੰ ਪਹਿਲਾਂ ਗੁੰਨਣਾ ਚਾਹੀਦਾ ਹੋਊਗਾ।
ਇਹ ਵੀ ਚਾਹੀਦਾ ਹੈ।
ਪੂਜਾ, ਆਟਾ ਪਿਆ? ਇੱਥੇ ਦੇਖਦਾ ਪਰ ਪਿਆ ਨਹੀਂ ਆਟਾ।
ਸੋਚ ਰਹੇ ਤਾਂ ਆਟਾ
ਯਾਰ, ਆਟਾ ਤਾਂ ਦੀਦਾ ਨਹੀਂ।
सो गाइस, हमने छह आलू ले लिए हैं।
ਹੈਗਾ, ਹੈਗਾ, ਹੈਗਾ।
ਇੰਨਾ ਥੋੜਾ।
सो गाइस, हमने छह आलू ले लिए हैं।
ਓ ਯਾਰ, ਆਲੂ ਰਹਿਣ ਦੇ ਯਾਰ।
ਏ, ਪਾਣੀ।
ਅੱਧੇ ਘੰਟੇ ਵਿੱਚ ਤਾਂ ਬਣ ਹੀ ਜਾਣੇ ਆ।
ਪਾਣੀ ਪਾਣੀ ਹੋ ਗਈ। ਇੰਨਾ ਖਰਾਬ ਆਟਾ।
ਇਹ ਤਾਂ ਬਣਾਉਣੀ ਪੈਣੀ ਆ।
2 ਸਾਲ ਲੱਗ ਜਾਣਗੇ ਇੰਨਾ ਬਣਾਉਣੇ।
ਨਵਾਂ ਹੀ ਗੁੰਨ ਲਓ।
ਪਾਪਾ, ਮੈਂ ਮਿਲੂ ਵੀ।
ਉਹਨੂੰ ਹੀ ਕਹਿਣਾ ਪੈਣਾ ਯਾਰ, ਬਣਾ ਦੇ ਯਾਰ।
ਮਾਮਾ, ਆਲੂ ਦੇ ਪਰੌਂਠੇ ਪਰ।
ਬਣਾ ਦੇ ਯਾਰ।
ਇੱਕ ਇੱਕ ਹੀ ਬਣਾਣਾ ਹੈ, ਇੱਕ ਇੱਕ ਹੀ ਬਣਾਣਾ। ਓਨੀ ਦੇਰ ਲਾਗੇ ਖੜੇ ਰਹਿਣਾ।
ਇੱਕ ਇੱਕ ਹੀ, ਇੱਕ ਇੱਕ ਹੀ।
ਇੱਕ ਇੱਕ ਹੀ ਬਣਾਣਾ। ਚਾਰ।
ਇੱਕ ਇੱਕ ਹੀ ਮਿਲਣਾ, ਲੱਗੀ ਸਮਝ?
ਤਿੰਨ ਰਹਿ ਗਏ।
ਹਾਂ।
ਇੱਕ ਹੀ ਮੈਂ ਇੱਕ ਵੀ ਨਹੀਂ ਜ਼ਿਆਦਾ ਬੋਲਿਆ, ਸਿੱਧੀ ਜਿਹੜੀ ਗੱਲ ਆ।
ਕੀ ਨਹੀਂ?
ਮੈਂ ਉੱਠਣਾ ਨਹੀਂ ਸੀਗਾ, ਮੈਂ ਕਿਹਾ ਚੱਲ।
ਚਲੋ ਯਾਰ।
ਪਾਪਾ, ਇੰਨੇ ਵਿੱਚ ਮੇਰਾ ਹੋਣਾ ਕੀ ਹੈ?
ਕੀ ਹੋਣਾ? ਸ਼ੁਕਰ ਕਰ ਬਣਾ ਕੇ ਦੇਣ ਲੱਗੀ ਹੈ। ਡਰਾਮੇ ਕੀਤੇ ਤਾਂ ਉਹਨੇ ਉੱਠ ਜਾਣਾ ਏਦਾਂ ਹੀ। ਆਹ।
ਹੈਲੋ ਗਾਇਸ, ਹਮ
ਪਤਾ ਮੈਨੂੰ ਇਸ ਵੇਲੇ ਮਸਕਾ ਹੀ ਲਾਣਾ ਤੁਸੀਂ ਮੈਨੂੰ।
ਮੈਂ ਬੁਲਾਉ ਮੈਂ। ਸਾਡਾ ਫੇਵਰੇਟ।
ਔਰ ਰਹਿਣ ਦੇ ਭਰਾ, ਮੇਰਾ ਫੇਵਰੇਟ ਨਹੀਂ।
ਚਲੋ ਜੀ, ਬਣਨ ਲੱਗੇ ਹੁਣ ਪਰੌਂਠੇ।
ਚਲੋ ਮੰਮਾ ਯਾਰ।
ਜਿੰਨਾ ਆਰਾਮ ਕੀਤਾ ਪਿਆ, ਤਿੰਨ ਪਰੌਂਠੇ ਖਾਣੇ ਆ। ਹੈਂ?
ਯਾਰ, ਮੇਲਾ ਦੇਖ ਕੇ ਆਏ ਆਂ, ਹੁਣੇ ਥੱਕ ਗਏ ਆਂ ਅਸੀਂ।
ਤੇ ਬਣਾ ਕੇ ਦੇਣੀ ਸੀ।
ਰਾਤ ਵੀ ਤਾਂ ਖਤਮ ਹੋ ਗਈ ਤੇ ਸਵੇਰ ਤੱਕ। ਮੈਂ ਬਿੱਲੂ ਵੀ।
ਰਾਤ ਹੀ ਹੈ ਜੀ, ਦੇਖ ਲਓ।
ਮੰਮੀ, ਮੈਂ ਵੀ।
ਉੱਪਰੋਂ ਦਿਖਾਨਾ।
ਪਿੱਛੇ ਜਾ।
ਬਿਲਕੁਲ ਸਕੈਮ ਵਾਲੀ ਵੀਡੀਓ ਤੋਂ ਬਣਾਉਂਦੀ।
ਚਾਰ ਬਣ ਜਾਣੇ ਇਹਦੇ। ਨਿੱਤੀ, ਤੇਲ ਗਰਮ ਹੈ, ਤੇਲ ਗਰਮ ਹੈ, ਪਿੱਛੇ ਹੋ।
ਸਾਈਡ ਤੇ ਹੋ ਜਾ ਤੂੰ।
ਨਿੱਤੀ ਪੁੱਤ, ਤੇਲ ਗਰਮ ਹੈ।
ਚੱਲ ਤੂੰ ਅੰਦਰ ਬਹਿ। ਐਵੇਂ ਕੋ।
ਸੋ ਗਾਇਸ, ਗੁੱਸੇ 'ਚ ਆ ਜਨਾਨੀ ਮੇਰੀ। ਤੇ ਬਣਾ ਦੇ, ਬਣਾ ਦੇ ਯਾਰ, ਬਣਾ ਦੇ।
ਬਣਾਨੀ ਪਈ ਆ ਹੁਣ, ਬਣਾਣੇ ਪੈਣੇ ਆ। ਤੁਸੀਂ ਸੌਣ ਕਿੱਥੇ ਦੇਣਾ ਏਦਾਂ?
Thank you.
Thank you. ਨਿਆਣੇ ਪਿਆਰ ਕਰਦੇ ਆ, ਪਤਾ ਹੈ ਇਕੱਲੇ ਨੂੰ ਨਹੀਂ ਮਿਲਣਾ। ਚੰਗਾ ਭਲਾ ਪਤਾ ਇਕੱਲੇ ਨੂੰ ਮੈਂ ਕਦੀ ਵੀ ਨਹੀਂ ਬਣਾ ਕੇ ਦੇਣਾ ਹੁੰਦਾ। ਨਿਆਣਿਆਂ ਕਰਕੇ ਮੈਂ ਕਿਹਾ ਚੱਲ ਇੱਕ ਇੱਕ ਬਣਾ ਦਿੰਦੀ ਆ ਪਰੌਂਠਾ।
ਆਪਣੀ ਦੁਕਾਨ ਸੀਗੀ, ਦੁਕਾਨ ਛੁੱਟ ਗਈ ਤੇ ਫਿਰ ਘਰੇ ਲੈ ਆਂਦੀ ਹੈ, ਘਰ ਤੇ ਹੀ ਹੈ, ਥੋੜ੍ਹੀ ਗਲੀ ਪੈਂਦੀ ਹੈ ਤੇ ਜਿਹੜੇ ਤਾਂ ਜਾਣਦੇ ਆ, ਉਹ ਤਾਂ ਮਤਲਬ ਕਿ ਕਸਟਮਰ ਕੰਮ ਕਰਵਾ ਲੈਂਦੇ ਆ।
3 ਵਜੇ ਕਿਹੜੀ ਚਮਚ।
ਆਹ ਮਾਈਕਰੋਸਕੋਪ ਆ।
ਚਮਚ ਦੇ।
ਮਾਈਕਰੋਸਕੋਪ, ਇਹਦੇ ਨਾਲ ਜਿੱਦਾਂ ਮਤਲਬ ਕਿ ਬਰੀਕ ਕੋਈ ਫਾਲਟ ਹੋਵੇ, ਉਹ ਦੇਖ ਲਈਦਾ, ਫਾਲਟ ਲੱਭ ਲੈਂਦਾ। ਤੇ ਬਾਕੀ ਆ ਆਪਣਾ ਸੈਟਅਪ ਆ ਮਾੜਾ ਮੋਟਾ। ਆਹ ਗਲਾਸ ਚੇਂਜ ਕਰਨ ਵਾਲੀ ਆ ਮਸ਼ੀਨ ਆ। ਆਹ ਵੈਸੇ ਸਾਰਾ ਕੁਛ ਇੱਥੋਂ ਦੇਖ ਲਓ।
چلو جی، ایدھر ਰੈਡੀ ਹੋ ਰਹੇ ਆ ਪਰੌਂਠੇ۔ ਚਲੋ ਜੀ।
ਵਿਚਾਰਿਆਂ نوں۔
ਉਹਨਾਂ ਨੂੰ ਕੀ ਹੋਇਆ?
ਹੈਲੋ ਗਾਇਸ, ਦੇਖੋ।
ਦੇਖੀਏ ਇਹਨਾਂ ਨੂੰ ਕੀ ਹੋਇਆ। ਉਹ ਤੂੰ ਕਿੱਥੇ ਲੈ ਘੁੰਮਣ ਡਈ ਇਹਨਾਂ ਨੂੰ? ਨਹੀਂ।
ਓਏ।
ਡਿੱਗ ਜਾਣਾ ਉਹਨੇ, ਉਹ ਡਿੱਗ ਜਾਣਾ।
ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ। ਉਹਨੂੰ ਅੰਦਰ ਰੱਖਣੇ ਆ।
ਅੰਦਰ ਰੱਖਣੇ ਆ, ਆ ਜਾ। ਛੱਡ ਦੇ, ਛੱਡ ਦੇ।
ਛੱਡ।
ਆ ਜਾਓ।
ਉਹਨਾਂ ਨੂੰ ਹਵਾ ਚਾਹੀਦੀ ਆ, ਹਵਾ, ਗਰਮੀ ਬਹੁਤ ਆ ਪੁੱਤ, ਰਹਿਣ ਦੇ।
ਥੱਲੇ ਓਏ। ਇਤਨਾ।
ਆ ਤਾਂ ਦੌੜਦਾ ਈ
ਬੜਾ ਤੇਜ਼ ਆ ਤੂੰ। ਪਾਪਾ ਜੀ, ਮੈਨੂੰ ਲੱਗਦਾ ਇੱਥੇ ਫਾਟਕ ਲਾਣਾ ਪਊਗਾ।
ਜਾਓ, ਜਾਓ ਉਧਰ।
ਆ ਜਾ।
ਅੱਜ ਇਹ ਮੇਰੇ ਖਿਆਲ ਚ 14, ਕਿੰਨੇ ਦਿਨ ਦੇ ਹੋ ਗਏ? 14 ਦਿਨ ਦੇ ਹੋ ਗਏ ਨਾ ਮੇਰੇ ਖਿਆਲ ਚ।
ਮੈਂ ਗਿਣਤੀ ਰੱਖਦੀ।
15 ਦਿਨ ਦੇ ਹੋਏ।
ਆਹ ਦੇਖੋ, ਪਹਿਲਾ ਦਿਨ ਹੀ ਆ, ਉਹ ਪਿੱਪੇ ਜਿਹੇ ਸੀਗੇ, ਥੱਕ ਕੇ ਆ ਜਾਂਦੇ ਸੀਗੇ। ਦੂਜਾ ਦਿਨ ਆ, ਥੋੜੇ ਵੱਡੇ ਹੋਏ।
ਜਾਣ ਦੇ ਉਹਨਾਂ ਨੂੰ, ਜਾਣ ਦੇ ਉਧਰ, ਕੋਈ ਗੱਲ ਨਹੀਂ, ਉਧਰ ਨਹੀਂ ਕੋਈ ਖਤਰਾ ਹੈਗਾ।
ਤੁਹਾਨੂੰ ਨਵ੍ਹਾਉਣਾ ਈ ਪੈਣਾ।
ਉਹ ਉੱਥੇ ਮੋਹਰਾ ਢੱਕ ਦੇਈਂ ਯਾਰ, ਉਹ ਉੱਥੇ ਜਿਹੜਾ ਮੋਹਰਾ ਹੈਗਾ ਨਾ, ਉਹ ਢੱਕ ਦੇਈਂ। ਢੱਕ ਦੇਈਂ ਮੋਹਰੇ ਚ, ਨਾ ਵਿਚਾਰੇ ਡਿੱਗ ਜਾਣ।
ਕਿੱਥੇ ਆ?
ਇੱਕ ਉਹ ਉੱਥੇ ਹੀ ਹੋਣਾ ਵਾ।
ਮੈਂ ਉਹੀ ਰਿਹਾ।
ਆਹ ਇੱਕ ਆ, ਆਹ ਦੂਜਾ ਆ, ਤੀਜਾ ਕਿੱਥੇ ਆ?
ਉਹ ਬੈੱਡ ਤੇ ਸੁੱਤਾ ਪਿਆ ਹੀ ਰਹਿੰਦਾ। ਕभी ਨਿਕਲਦਾ ਹੀ ਨਹੀਂ ਬਾਹਰ। ਇਕੱਲਾ ਆ ਦੇਖਦੀ ਰਹਿੰਦੀ। ਉਹਨੇ ਜ਼ਿੰਦਗੀ ਕभी ਦੇਖੀ ਵੀ ਹੈ। ਭਰਾ, ਮੈਨੂੰ ਮਾਫ਼ ਕਰ ਦੇ। ਤੇ ਮੈਂ ਅੰਦਰ ਥੋੜੀ ਚੱਲੀ ਆ।
ਤੀਜਾ ਕਿੱਥੇ ਆ?
ਓਏ ਪਾਪਾ, ਪਾਪਾ ਜੀ। ਸਹੀ ਰਹਿੰਦਾ। ਤੂੰ ਵੀ ਮਾਰਿਆ ਉਹਨੂੰ ਮੈਂ।
ਹੈਗਾ ਕਿ ਨਹੀਂ ਥੱਲੇ?
ਉਹਦੇ ਅੰਦਰ ਸੀਨ ਸੀ।
ਇੱਥੇ ਤਾਂ ਸੌਂਦਾ।
ਬੱਚੇ ਆਪਣੀ ਮਾਂ ਲੱਭੇ ਉਹਦੀ। ਹੈ ਪਾਪਾ ਜੀ, ਬੱਚਾ ਆਪਣੀ ਮਾਂ ਲੱਭੇ ਉਹਦਾ। ਉਹ ਆਪਣੀ ਮਾਂ ਲੱਭੇ ਉਹਦਾ। ਪਾਪੀ, ਪਾਪੀ, ਮੱਖੀ ਹੈ ਪਿੱਛੇ।
ਓਏ ਆ ਜਾ, ਓਏ ਆ ਜਾ, ਕਿੱਧਰ ਗੁਆਚਿਆ ਫਿਰਦਾ? ਚੱਲ ਅੰਦਰ ਚੱਲ।
ਚੱਲ, ਤੂੰ ਵੀ ਅੰਦਰ ਚੱਲ।
ਲੈ, ਦੁੱਧ ਪੀ ਲਓ।
ਇੱਕ ਸੈਕਿੰਡ ਵਿੱਚ। ਆ ਪੀਣ ਦੀ ਦੇਣਾ। ਮੈਨੂੰ ਤਾਂ ਪੀਣਾ ਨਹੀਂ ਆ। ਆ ਸੁੱਕੀ ਹੱਡੀ ਆ, ਦੋ ਅੱਗੇ ਓਏ।
ایہہ باہر نوں دوڑدے آ۔
آ جا اوئے، سوا نہ دے اوئے۔
اوہ اودھر آ، میں دیکھیا آؤں۔
لو جی، ہن پرونٹھے بن گئے۔
کھاؤ پرونٹھے، بی بی نال کھیڈ کے آ گئے آ۔
ودھیا سی مڑیے۔
Thank you, thank you.
اک ہی ملی آ، بہت زیادہ نہیں۔
اک اک ہی ملنی اے۔
اک اک ہی ملنی اے، پنجویں نہیں میں بنانی۔
اج دا ولاگ اینا کو ای۔
اور آہ دوجی
ارے واہ، دو۔
دو نہیں اے، اک تہاڈی، اک موہت دی اے۔
اچھا، ਠੀਕ اے، ਠੀਕ اے۔
اکٹھیاں رکھیاں آ۔
چلو، لے آؤ۔
ہاں۔
اوہ چٹنی لے آ امب دی۔
امب دی چٹنی؟
دو، دو۔
آہو، امبیاں دی۔ لو دیکھو گائز، ایہہ ساڈی امبیاں دی چٹنی۔ اوہ پھڑیں۔
ایہہ امبیاں دی چٹنی اے، ایہہ جداں ایہناں نوں رات نوں 3 وجے، 4 وجے بھکھ لگ جاندی، اوہدے واسطے رکھی پئی اے۔ پرونٹھیاں ਨਾਲ چٹنی کھا سکن۔
چلو جی، چٹنی نال ہی چلو ہن۔
پاپا نوں دو۔
میں سبزی وی بنان لا دینا۔
چلو۔
پاپا نوں دو دتی۔
اک منٹ بھا جی۔ موہت اک اک ہی بنانی بس، سدھی جیہڑی گل آ۔
مما، پاپا نوں دو بنائی۔
چلو جی۔
اک موہت پا دئیے وچ۔
تے ایسے دے ਨਾਲ ਅਸੀਂ ਵਲੌਗ ਦੀ ਸਮਾਪਤੀ ਕਰਦੇ ਹਾਂ। ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤੇ ਪਲੀਜ਼ ਸਬਸਕ੍ਰਾਈਬ ਕਰੋ, ਸਾਡੇ ਸਬਸਕ੍ਰਾਈਬਰ ਘੱਟ ਆ। ਤੇ ਤੁਹਾਨੂੰ ਅਸੀਂ ਹੁਣ ਬਾਬੂ ਕੇ ਦਾ ਮੇਲਾ ਚੱਲਦਾ ਪਿਆ ਸੀ ਤੇ ਮੇਲੇ ਤੋਂ ਆਏ ਗਏ, ਥੱਕੇ ਪਏ ਗਏ, ਭੁੱਖ ਲੱਗ ਗਈ ਪਤਾ ਨਹੀਂ। ਤੇ ਹੁਣ ਤੁਹਾਨੂੰ ਅੱਗੇ 3-4 ਦਿਨ, 4 ਦਿਨ ਰਹਿਣਾ ਮੇਲਾ, ਤੇ ਮੇਲੇ ਤੇ ਕੱਲ੍ਹ ਮੇਲਾ ਘੁੰਮਣ ਵੀ ਜਾਵਾਂਗੇ ਤੇ ਤੁਹਾਨੂੰ ਕੱਲ੍ਹ ਦੀਆਂ ਵੀਡੀਓ ਵੀ ਦਿਖਾਵਾਂਗੇ। ਸਾਡੇ ਨਾਲ ਇੱਦਾਂ ਹੀ ਬਣੇ ਰਹੀਓ ਤੇ ਸਬਸਕ੍ਰਾਈਬ ਵੀ ਕਰਕੇ ਰੱਖਿਓ ਚੈਨਲ ਨੂੰ, ਜਿਹੜਾ ਕਿ ਸਾਡੀਆਂ ਜਿਹੜੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਵੇ। ਚਲੋ ਜੀ, ਧੰਨਵਾਦ ਜੀ, ਮਿਹਰਬਾਨੀ।
ਜਿੰਨੇ ਟਾਈਮ 'ਚ ਇਹਨਾਂ ਨੇ ਉਸ ਦਿਨ ਇੱਕ ਪਰੌਂਠੀ ਬਣਾਈ ਸੀਗੀ ਨਾ।